ਸੁਖਮਨੀ ਸਾਹਿਬ ਪੰਕਤੀ ਵੀਹਵੀਂ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਵੀਹਵੀਂ ਪੰਕਤੀ ਪੂਰੀ ਹੋ ਗਈ ਭਾਈ। ਸਤਿਗੁਰ ਸਮਝਾਉਂਦੇ ਨੇ, ਸਾਧ ਤੋਂ ਭਾਵ ਅੰਤਰਾਤਮਾ ਦੀ ਆਵਾਜ਼। ਸਤਿਗੁਰ ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੰਤ ਲੋਕ, ਸੰਤ ਕਾ ਮਾਰਗ ਹੈ ਬਾਣੀ, ਸੰਸਾਰੀ ਸੰਤਾਂ ਦੀ ਗੱਲ ਨਹੀਂ ਹੈਗੀ ਭਾਈ, ਇਹ ਤਾਂ ਮ੍ਰਿਤ ਲੋਕ ਹੈ। ਮਰਨ ਲਖਾਏ ਮੰਡਲ ਮੇ ਆਏ। ਸੰਤ ਲੋਕ ਤਾਂ ਆਪਾਂ ਪਹੁੰਚਣਾ ਵਾ, ਆਪਾਂ ਇੱਥੇ ਸਾਰਾ ਕੁਝ ਭਾਲੀ ਜਾਂਦੇ ਹਾਂ, ਇੱਥੇ ਤਾਂ ਕਾਲ ਦਾ ਡੰਡਾ ਪੈਂਦਾ ਹੈ ਭਾਈ। ਕਹੋ ਕਬੀਰ ਤਬ ਹੀ ਨਰ ਜਾਗੇ, ਜਬ ਜਮ ਕਾ ਡੰਡ ਮੂੜ ਮੇ ਲਾਗੇ। ਜਦੋਂ ਜਮ ਆ ਕੇ ਬੋਦੀਆਂ ਤੋਂ ਫੜ ਕੇ ਠਾਲਦੇ ਨਾ, ਫਿਰ ਪਤਾ ਲੱਗਦਾ ਮੈਂ ਕੌਣ ਆ। ਇਸ ਕਰਕੇ ਆਪਾਂ ਗੁਰ ਕੇ ਚਰਨ ਬਾਣੀ ਨਾਲ ਜੁੜੇ ਰਹੀਏ ਔਰ ਚੱਲਦੇ ਰਹੀਏ, ਇੱਕ ਦਿਨ ਆਪਦੇ ਘਰ ਜ਼ਰੂਰ ਪਹੁੰਚਾਂਗੇ। ਸਤਿਗੁਰ ਸਮਝਾਉਂਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਰਸਨਾ ਹੁੰਦੀ ਹੈ ਬੁੱਧੀ, ਉਹ ਗੁਰਸਿੱਖ ਦੀ ਬੁੱਧੀ ਤੇ ਉਹ ਸਾਧ ਜੋਤ ਪ੍ਰਗਟ ਹੋ ਜਾਂਦੀ ਹੈ ਜਿਹੜੀ ਚਾਰ ਲੋਕਾਂ ਦਾ ਗਿਆਨ ਦਿੰਦੀ ਹੈ। ਆਓ ਸਾਰੇ ਮਿਲ ਕੇ ਆਪਾਂ ਵੀ ਇਹ ਪ੍ਰਾਪਤੀ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ, ਕੁਦਰਤ ਦਾ ਜਸ ਕਰੀਏ।